ਨਗਰ ਵਾਸੀ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ, ਪਾਣੀ ਭਰ ਲਓ। ਪਾਣੀ ਭਰੀ ਵੀ ਜਾ ਰਹੇ ਹੋ, ਪਾਣੀ ਭਰ ਲਓ। ਪਰ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਸੰਗਰੂਰ ਦੇ ਵਿੱਚ ਕਿਸੇ ਮਹੱਲੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ, ਕਿਉਂਕਿ ਪਾਣੀ ਨਹੀਂ ਆ ਰਿਹਾ। ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ। ਰਿਸ਼ਤੇਦਾਰ ਅਸੀਂ ਬਿਨਾਂ ਨਹਾਤੇ, ਬਿਨਾਂ ਭੁੱਖੇ ਪਾਣੀ ਜਾਣਗੇ, ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ, ਅਸੀਂ ਤਾਂ ਗਰਮੀ 'ਚ ਸੰਗਰੂਰ ਮਰ ਹੀ ਰਹਾਂਗੇ, ਤੁਸੀਂ ਨਾ ਮਰਿਓ। ਇਸ ਕਰਕੇ ਬੇਨਤੀ ਹੈ ਕਿ ਭਾਈ ਰਿਸ਼ਤੇਦਾਰ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਨਾ ਆਇਓ। ਮਾਨ ਸਰਕਾਰ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ, ਉਹਨਾਂ ਦੀ ਮਿਹਰਬਾਨੀ ਜਿੰਦਾਬਾਦ। ਅਸੀਂ ਰਿਸ਼ਤੇਦਾਰਾਂ ਨੂੰ ਜਵਾਬ ਦੇਤਾ ਵੀ ਸਾਡੇ ਨਾਲ ਆਇਓ।
ਸੰਗਰੂਰ ਦੇ ਵਿੱਚ ਹੁਣ ਰਾਜਸਥਾਨ ਨਾਲੋਂ ਵੀ ਮਾੜੇ ਹਾਲਾਤ ਹੋ ਗਏ ਨੇ। ਰਾਜਸਥਾਨ ਵਰਗਾ ਮਾਹੌਲ ਸੰਗਰੂਰ ਦੇ ਵਿੱਚ ਬਣਦਾ ਜਾ ਰਿਹਾ ਹੈ। ਇਹ ਅਨਾਉਂਸਮੈਂਟ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਕਿਵੇਂ ਪਾਣੀ ਦੇ ਟੈਂਕਰਾਂ ਦੇ ਰਾਹੀਂ ਘਰਾਂ ਦੇ ਵਿੱਚ ਪਾਣੀ ਸਪਲਾਈ ਕੀਤਾ ਜਾ ਰਿਹਾ ਹੈ। ਇਸ ਦੌਰਾਨ ਉਸ ਵਿਅਕਤੀ ਦੇ ਵੱਲੋਂ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਕੋਈ ਵੀ ਰਿਸ਼ਤੇਦਾਰ ਨਾ ਆਵੇ, ਕਿਉਂਕਿ ਉਹਨਾਂ ਦੇ ਕੋਲ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੈ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਦੱਸਦੀ ਕਿ ਉਹਨਾਂ ਦੇ ਵੱਲੋਂ ਰਿਸ਼ਤੇਦਾਰਾਂ ਨੂੰ ਵੀ ਆਪਣੇ ਘਰਾਂ ਦੇ ਵਿੱਚ ਆਉਣ ਦੇ ਲਈ ਮਨਾ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਸਰਕਾਰ ਦੋ ਸਾਲਾਂ ਦੇ ਵਿੱਚ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਕਰ ਸਕੀ ਅਤੇ ਉਹ dhuri ਵਾਲੀ ਨਹਿਰ ਦੇ ਵਿੱਚ ਨਹਾਉਣ ਨੂੰ ਮਜਬੂਰ ਹੋ ਰਹੇ ਨੇ।
ਜੀ ਮੇਰੀ ਸਾਰੇ ਅਹ, ਨਗਰ ਵਾਸੀ ਨੂੰ ਬੇਨਤੀ ਹੈ ਕਿ ਪਾਣੀ ਦਾ ਟੈਂਕਰ ਆ ਗਿਆ, ਪਾਣੀ ਭਰ ਲਓ। ਪਾਣੀ ਭਰੀ ਵੀ ਜਾ ਰਹੇ ਹੋ, ਪਾਣੀ ਭਰ ਲਓ। ਬਾਕੀ ਮੈਂ ਇੱਕ ਬੇਨਤੀ ਕਰਨਾ ਚਾਹਣਾਗਾ, ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਵੀ ਰਿਸ਼ਤੇਦਾਰੀ ਹੈਗੀ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਵੀ ਸੰਗਰੂਰ ਦੇ ਵਿੱਚ ਜਿਨ੍ਹਾਂ ਦੀ ਰਿਸ਼ਤੇਦਾਰੀ ਆ, ਉਹ ਸੰਗਰੂਰ ਦੇ ਵਿੱਚ ਨਾ ਆਉਣ। ਜਿੰਨਾ ਤੱਕ ਗਰਮੀਆਂ ਨੇ ਉਹਨਾਂ ਤੱਕ ਨਾ ਆਉਣ, ਕਿਉਂਕਿ ਜਿਹੜਾ ਪਾਣੀ ਹੈਗਾ ਉਹ ਸਾਨੂੰ ਮਿਲ ਨਹੀਂ ਰਿਹਾ। ਸਾਡੇ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਨਹੀਂ ਆਉਂਦਾ। ਅਸੀਂ ਤਾਂ ਆਹ ਨਹਿਰ 'ਚ ਨਹਾ ਕੇ ਆਉਂਦੇ ਹਾਂ ਜਿਹੜੀ dhuri ਤੋਂ ਆਉਂਦੀ ਹੈਗੀ। ਜੇ ਤੁਸੀਂ ਨਹਾਉਣਾਗਾ ਤਾਂ ਦੇਖ ਲਓ, ਆ ਜਿਓ। ਪਰ ਹੱਥ ਬੰਨ੍ਹ ਕੇ ਬੇਨਤੀ ਆ ਭਾਈ, ਸੰਗਰੂਰ ਦੇ ਵਿੱਚ ਕਿਸੇ ਮਹੱਲੇ ਵਿੱਚ ਕੋਈ ਰਿਸ਼ਤੇਦਾਰ ਨਾ ਆਵੇ, ਕਿਉਂਕਿ ਪਾਣੀ ਨਹੀਂ ਆ ਰਿਹਾ। ਸਰਕਾਰਾਂ ਪ੍ਰਬੰਧ ਨਹੀਂ ਕਰ ਰਹੀਆਂ ਪਾਣੀ ਦਾ। ਰਿਸ਼ਤੇਦਾਰ ਅਸੀਂ ਬਿਨਾਂ ਨਹਾਤੇ, ਬਿਨਾਂ ਭੁੱਖੇ ਪਾਣੀ ਜਾਣਗੇ, ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਰਿਸ਼ਤੇਦਾਰਾਂ ਨੂੰ ਖਾਸ ਕਰਕੇ ਬੇਨਤੀ ਆ, ਅਸੀਂ ਤਾਂ ਗਰਮੀ 'ਚ ਸੰਗਰੂਰ ਮਰ ਹੀ ਰਹਾਂਗੇ, ਤੁਸੀਂ ਨਾ ਮਰਿਓ। ਇਸ ਕਰਕੇ ਬੇਨਤੀ ਹੈ ਕਿ ਭਾਈ ਰਿਸ਼ਤੇਦਾਰ, ਹੱਥ ਬੰਨ੍ਹ ਕੇ ਬੇਨਤੀ ਆ ਵੀ ਕੋਈ ਨਾ ਆਇਓ। ਠੀਕ ਹੈ ਜੀ, ਇੰਨੀ ਕੁ ਹੱਥ ਬੰਨ੍ਹ ਕੇ ਬੇਨਤੀ ਆ। ਸਾਡੇ ਪਾਣੀ ਪੂਣੀ ਨਹੀਂ ਆਉਂਦਾ, ਫੇਰ ਕਹੋਗੇ ਸਾਨੂੰ ਨਹਾਉਣ ਨੂੰ ਪਾਣੀ ਨਹੀਂ ਦਿੱਤਾ, ਕੱਪੜੇ ਧੋਣ ਨੂੰ ਪਾਣੀ ਨਹੀਂ ਦਿੱਤਾ। ਸਾਡੇ ਪਾਣੀ ਨਹੀਂ ਆਉਂਦਾ, ਸਾਡਾ ਪਿੰਡ ਹੈਗਾ, ਸ਼ਹਿਰ ਨਹੀਂ ਹੈਗਾ। ਰਾਜਸਥਾਨ ਨਾਲੋਂ ਸਾਡੇ ਮਾੜੇ ਹਾਲਾਤ ਨੇਗੇ। ਇਸ ਕਰਕੇ ਫੇਰ ਬੇਨਤੀ ਕਰਦਾ ਵੀ ਸਾਡੇ ਸੰਗਰੂਰ ਦੇ ਵਿੱਚ ਕੋਈ ਰਿਸ਼ਤੇਦਾਰ ਕਿਸੇ ਦੇ ਘਰੇ ਨਾ ਆਵੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਮਾਨ ਸਰਕਾਰ ਜਿੰਦਾਬਾਦ, ਐਮਐਲਏ ਸਾਹਿਬ ਜਿੰਦਾਬਾਦ, ਉਹਨਾਂ ਦੀ ਮਿਹਰਬਾਨੀ ਜਿੰਦਾਬਾਦ। ਅਸੀਂ ਰਿਸ਼ਤੇਦਾਰਾਂ ਨੂੰ ਜਵਾਬ ਦੇਤਾ ਵੀ ਸਾਡੇ ਨਾਲ ਆਇਓ। ਧੰਨਵਾਦ।
ਦੱਸਦੀ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਰਿਸ਼ਤੇਦਾਰ ਸਾਡੇ ਘਰਾਂ ਦੇ ਵਿੱਚ ਨਾ ਆਉਣ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਉਹਨਾਂ ਦੇ ਕੋਲ ਪਾਣੀ ਵੀ ਨਹੀਂ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਾਣੀ ਭਰਨ ਦੇ ਲਈ ਉਹ ਟੈਂਕਰਾਂ ਦੇ ਵਿੱਚੋਂ ਪਾਣੀ ਦੀ ਸਪਲਾਈ ਲੈ ਰਹੇ ਨੇ, ਪਰ ਸਰਕਾਰ ਦੇ ਵੱਲੋਂ ਉਹਨਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਗਿਆ। Bureau report, Punjabi Lok channel.